ਮੇਰਾ ਨਾਮ ਸਦੀਕ ਹੈ ਜੀ।
ਸਦੀਕ, ਕਿੰਨਾ ਕੁ ਪਾਣੀ ਹੈਗਾ ਤੁਹਾਡੇ ਘਰ?
ਪਾਣੀ ਵਾਹਵਾ 3-4 ਫੁੱਟ ਪਾਣੀ ਚੜਿਆ ਇੱਥੇ।
ਅੱਛਾ।
ਤੇ ਪਰ ਲਗਭਗ ਵੀ ਹੁਣ 20 25 ਦਿਨ ਹੋ ਗਏ ਪਾਣੀ ਚੜੇ ਨੂੰ, ਤੇ ਕੋਈ ਮਦਦ ਨਹੀਂ ਸਾਨੂੰ ਇੱਥੇ ਪਹੁੰਚੀ ਸਾਡੀ।
ਕਿੰਨੇ ਘਰ ਹੈ ਤੁਹਾਡੇ?
ਸਾਡੇ ਇੱਥੇ ਘਰ ਚਾਰ ਹੈ ਜੀ, ਗਾੜੀ ਵੀ ਘਰ ਹੈਗੇ ਆ। ਗਾੜੀ ਤਿੰਨ ਚਾਰ ਘਰ ਗਾੜੀ ਹੈ ਜੀ, ਤੇ ਕੋਈ ਮਦਦ ਨਹੀਂ ਸਾਡੀ ਪਹੁੰਚਿਆ ਨਹੀਂ ਇੱਥੇ ਕੋਈ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਸਾਡਾ ਇਹ ਢਿਲਮਾ ਮਿਆਣੀ ਬਾਕਰ।
ਮਿਆਣੀ ਬਾਕਰਪੁਰ।
ਹਾਂਜੀ।
ਠੀਕ ਹੈ, ਤੇ ਕੋਈ ਤੁਹਾਡੇ ਕੋਈ ਆਇਡੈਂਟੀਟੀ ਕਾਰਡ ਕੋਈ ਹੈ ਬਣੇ, ਕਿੱਥੋਂ ਦੇ ਆ?
ਇੱਥੇ ਦੇ ਆਧਾਰ ਕਾਰਡ ਢਿਲਮਾ ਦੇ ਬਣੇ ਸਾਡੇ।
ਵੋਟਾਂ ਬਣੀਆਂ ਨੇ?
ਹਾਂਜੀ, ਵੋਟਾਂ ਬਣੀਆਂ ਢਿਲਮਾ ਦੀ।
ਕਿੰਨੇ ਲੋਕ, ਕਿੰਨੇ ਰਹਿੰਦੇ ਤੁਸੀਂ ਚਾਰ ਭਰਾ ਜਿਹੜੇ ਕਹਿ ਰਹੇ ਹੋ?
ਅਸੀਂ ਚਾਰ ਇੱਥੇ ਚਾਰ ਭਰਾ
ਪਰਿਵਾਰ ਕਿੰਨੇ ਜੀ ਆ ਪਰਿਵਾਰ ਦੇ?
ਜੀ। ਪਰਿਵਾਰ ਦੇ ਸਾਡੇ ਹੈਗੇ ਆ 13-14 ਜੀ ਹੈਗੇ ਘਰ ਦੇ।
ਠੀਕ ਹੈ।
ਹਾਂਜੀ।
ਹੁਣ ਸਮਾਨ ਕਿੱਥੇ ਗਿਆ ਇੱਥੇ, ਜਿਹੜਾ ਘਰੇਲੂ ਸਮਾਨ ਤੁਹਾਡਾ ਕਿੱਥੇ ਰੱਖਿਆ ਫਿਰ?
ਸਮਾਨ ਜੀ ਹੁਣ ਥੋੜਾ ਜਿਹਾ ਤੁਹਾਡੇ ਸਾਹਮਣੇ ਆ ਇੱਥੇ ਰੱਖਿਆ ਥੋੜਾ, ਤੇ ਬਾਕੀ ਮੰਡੀ ਚੱਲ ਗਏ ਆ। ਹਾਂਜੀ, ਇੱਦਾਂ ਹੁਣ ਬੇਘਰ ਹੋਏ ਪਏ ਆ ਜੀ, ਤੁਹਾਨੂੰ ਪਤਾ ਹੀ ਹੈ ਜੀ।
ਤੇ ਪ੍ਰਸ਼ਾਸਨ ਤੇ ਕਹਿ ਰਿਹਾ ਕਿ ਅਸੀਂ ਇਕੱਲੇ ਇਕੱਲੇ ਲੋਕੇਸ਼ਨ ਦੇ ਉੱਤੇ ਜਾ ਕੇ ਲੋਕਾਂ ਨੂੰ ਹਾਲ ਚਾਲ ਪੁੱਛਿਆ, ਉਹਨਾਂ ਦੀ ਮਦਦ ਕੀਤੀ, ਉਹਨਾਂ ਨੂੰ ਖਾਣ ਪੀਣ ਦਾ ਸਮਾਨ ਦਿੱਤਾ। ਕੀ ਪਹੁੰਚਿਆ ਤੁਹਾਡੇ ਕੋਲ?
ਕੋਈ ਨਹੀਂ ਪਹੁੰਚੇ, ਕੁਛ ਵੀ ਨਹੀਂ।
ਹੂੰ?
ਕੁਛ ਵੀ ਨਹੀਂ ਪਹੁੰਚਿਆ ਜੀ।
ਕੋਈ ਆਇਆ ਹੋਵੇ ਅਧਿਕਾਰੀ?
ਕੋਈ ਨਹੀਂ ਆਇਆ ਜੀ ਇੱਥੇ ਜਨਾਬ, 20-25 ਦਿਨ ਹੋ ਗਏ ਜੀ ਪਾਣੀ ਚੜੇ ਨੂੰ, ਕੋਈ ਇੱਥੇ ਸਾਡੇ ਮੱਥੇ ਨਹੀਂ ਲੱਗਾ ਕੋਈ। ਹਾਂਜੀ, ਵੋਟਾਂ ਲੈਣ ਦੀ ਵਾਰੀ ਤਾਂ ਆ ਜਾਂਦੇ ਆ ਜੀ, ਵੋਟਾਂ ਲੈਣ ਦੀ ਵਾਰੀ ਤੇ ਟੱਬਰ ਸਾਰਾ ਇਕੱਠਾ ਹੋ ਕੇ ਆ ਜਾਂਦਾ ਇੱਥੇ, ਤੇ ਉਹਦਾ ਸਾਨੂੰ ਕੋਈ ਮਦਦ ਨਹੀਂ ਮਿਲੀ ਯਾਰ, 20-25 ਦਿਨ ਹੋ ਗਏ ਇੱਥੇ ਸਾਨੂੰ ਫਸਿਆ। ਹਾਂਜੀ।
ਹੁਣ ਤੁਸੀਂ ਕਿੱਦਾਂ ਛੰਨ ਪਾ ਕੇ ਫਿਰ ਇਦਾਂ ਤਰਪਾਲ ਨਾਲ ਰਹਿ ਰਹੇ ਇੱਥੇ?
ਹੁਣ ਟਾਈਮ ਪਾਸ ਕਰਨ ਜੀ ਤਰਪਾਲ ਤੰਬੂ ਲਾ ਕੇ ਇੱਥੇ ਬੈਠੇ ਆ ਜੀ ਸਾਈਡ ਤੇ।
ਤੇ ਤੁਸੀਂ ਪਾਣੀ ਇੰਨਾ ਵਧਿਆ ਹੋਇਆ, ਦਰਿਆ ਤੋਂ ਕਿੰਨੀ ਦੂਰੀ ਹੈ ਤੁਹਾਡੀ?
ਦਰਿਆ ਤਾਂ ਸਾਡੀ ਇੱਥੇ ਹੈਗੀ ਆ ਜੀ
15 ਕਿੱਲੇ ਹੋਣੇ।
15 ਕੁ ਕਿੱਲੇ ਹਟਵੇਂ ਹੈਗੇ ਜੀ ਦਰਿਆ ਤੋਂ।
15 ਕਿੱਲੇ ਹਟਣਾ ਦਾ।
ਹਾਂਜੀ।
ਤੇ ਜੇ ਪਾਣੀ ਵੱਧ ਜੇ ਤੁਸੀਂ ਉਦਾਂ ਗਏ ਕਿਉਂ ਨਹੀਂ ਇੱਥੋਂ?
ਅਸੀਂ ਜਾਈਏ ਕਿੱਥੇ ਜੀ? ਇੱਥੇ ਹੁਣ ਸਾਡਾ ਸਮਾਨ, ਸਾਨੂੰ ਰਹਿਣ ਨੂੰ ਕੋਈ ਜਗ੍ਹਾ ਹੀ ਨਹੀਂ ਹੈ, ਟਿਕਾਣਾ ਹੀ ਨਹੀਂ ਸਾਡਾ ਕੋਈ। ਸਾਡਾ ਟਿਕਾਣਾ ਹੋਵੇ ਕੋਈ, ਰਹਿਣ ਨੂੰ ਦਿੱਤਾ ਹੋਵੇ ਤੇ ਅਸੀਂ ਜਾਈਏ ਕਿਤੇ।
ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ?
ਇੱਥੇ ਸਾਨੂੰ ਹੋ ਗਏ ਜੀ 30-35 ਸਾਲ ਹੋ ਗਏ ਰਹਿੰਦੇ। ਹਾਂਜੀ।
ਕਿੰਨੀ ਕੁ ਵਾਰੀ ਪਾਣੀ ਦੀ ਮਾਰ ਝੱਲੀ ਹੈ?
ਪਾਣੀ ਜੀ 3-4 ਵਜੇ ਪਹਿਲਾਂ ਵੀ ਆ ਚੁੱਕਾ ਸੀ ਪਾਣੀ, ਇੱਕ ਸਾਲ ਛੱਡ ਕੇ। ਹਾਂਜੀ।
ਫਿਰ ਸੁਣਿਆ ਕਿਸੇ ਨੇ ਕੋਈ ਗੱਲ?
ਕਿਸੇ ਨੇ ਕੋਈ ਸੁਣਾਈ ਨਹੀਂ ਸਾਡੀ ਹੋਈ ਨਹੀਂ ਜੀ।
ਕੋਈ ਨਹੀਂ?
ਨਹੀਂ।
ਪਹਿਲਾਂ ਕੋਈ ਹੋਰ ਤੁਹਾਡੇ ਇੱਥੇ ਅੱਗ ਦੀ ਵੀ ਘਟਨਾ ਵਾਪਰੀ ਸੀ?
ਹਾਂਜੀ, ਅੱਗ ਲੱਗੀ ਸੀ ਜੀ, ਪਹਿਲਾਂ ਵੀ ਲੱਗੀ ਸੀ ਇੱਥੇ ਅੱਗ।
ਕੀ ਹੋਇਆ ਸੀ?
ਇਹ ਆ ਸ਼ਾਮ ਨੂੰ ਅੱਗ ਲੱਗ ਗਈ ਇੱਦਾਂ, ਤਾਂ ਬਸ ਤਾਰ ਤੋਂ ਮਰੇ ਲੱਗੀ ਕਿੱਦਾਂ ਕੋਈ ਪਤਾ ਨਹੀਂ ਲੱਗਾ ਜੀ ਉਹਦਾ। ਦਿਨੇ ਲੱਗ ਗਈ ਅੱਗ।
ਕਿੰਨੀਆਂ ਸੜੀਆਂ ਸਨ ਛੰਨਾਂ?
ਦੋ ਛੰਨਾਂ ਸੜ ਗਈਆਂ ਸੀ ਜੀ।
ਨੁਕਸਾਨ ਕੀ ਹੋਇਆ?
ਨੁਕਸਾਨ ਜੀ ਭਾਂਡੇ ਭੁੰਡੇ ਸੀ, ਮੰਜੇ ਮੁੰਜੇ ਸੜ ਗਏ ਸੀ ਸਾਰੇ। ਹਾਂਜੀ।
ਠੀਕ ਹੈ, ਹੁਣ ਜੇ ਪ੍ਰਸ਼ਾਸਨ ਨਹੀਂ ਪਹੁੰਚਿਆ, ਜ਼ਿਲ੍ਹਾ ਕਪੂਰਥਲਾ ਦੇ ਡੀਸੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜੀ ਸਾਡੀ ਅਪੀਲ ਇਹੀ ਹੈ ਵੀ ਚਲੋ ਸਾਨੂੰ ਕੋਈ ਨਾ ਕੋਈ ਸਾਡੀ ਮਦਦ ਕਰੇ।
ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ?
ਮਦਦ ਇਹੀ ਹੈ ਜੀ, ਹੁਣ ਜਿੱਦਾਂ ਡੁੱਬੇ ਪਏ ਆ ਜੀ, ਕੋਈ ਰਾਸ਼ਨ ਰੂਸ਼ਨ ਦੀ ਮਦਦ ਹੋ ਜਾਵੇ, ਤੇ ਇਹੀ ਸਾਡੀ ਅਪੀਲ ਹੈ ਜੀ।
ਮਾਲ ਡੰਗਰ ਕਿੱਥੇ ਆ?
ਮਾਲ ਡੰਗਰ ਜੀ ਇੱਥੇ ਮੰਡੀ 'ਚ ਆ ਸਾਡਾ ਸਾਰਾ।
ਤੇ ਉਹਨਾਂ ਦਾ ਕੋਈ ਚੋਕਰ ਚਾਕਰ ਮਿਲਦਾ ਫਿਰ?
ਕੋਈ ਰਾਸ਼ਨ ਉਹਨਾਂ ਕੋਈ ਨਹੀਂ ਪਹੁੰਚੇ ਜੀ ਉੱਥੇ।
ਉਹ ਕਿੱਦਾਂ ਡੰਗਰ ਦਾ ਕਿੱਦਾਂ ਸਰਦਾ?
ਉਹ ਟਾਈਮ ਪਾਸ ਕਰਨ ਦੇ ਜਿੱਦਾਂ ਤੋਰ ਫੇਰ ਕੇ ਮਾੜਾ ਮੋਟਾ ਲੈ ਆਉਂਦੇ ਆ, ਭੁੱਖੇ ਭਾਣੇ ਬੰਨ੍ਹ ਦਿੰਦੇ ਡੰਗਰ, ਮੁੜ ਕੇ ਕੀ ਕਰਨ।
ਮੇਰਾ ਨਾਮ ਸਦੀਕ ਹੈ ਜੀ।
ਸਦੀਕ, ਕਿੰਨਾ ਕੁ ਪਾਣੀ ਹੈਗਾ ਤੁਹਾਡੇ ਘਰ?
ਪਾਣੀ ਵਾਹਵਾ 3-4 ਫੁੱਟ ਪਾਣੀ ਚੜਿਆ ਇੱਥੇ।
ਅੱਛਾ।
ਤੇ ਪਰ ਲਗਭਗ ਵੀ ਹੁਣ 20 25 ਦਿਨ ਹੋ ਗਏ ਪਾਣੀ ਚੜੇ ਨੂੰ, ਤੇ ਕੋਈ ਮਦਦ ਨਹੀਂ ਸਾਨੂੰ ਇੱਥੇ ਪਹੁੰਚੀ ਸਾਡੀ।
ਕਿੰਨੇ ਘਰ ਹੈ ਤੁਹਾਡੇ?
ਸਾਡੇ ਇੱਥੇ ਘਰ ਚਾਰ ਹੈ ਜੀ, ਗਾੜੀ ਵੀ ਘਰ ਹੈਗੇ ਆ। ਗਾੜੀ ਤਿੰਨ ਚਾਰ ਘਰ ਗਾੜੀ ਹੈ ਜੀ, ਤੇ ਕੋਈ ਮਦਦ ਨਹੀਂ ਸਾਡੀ ਪਹੁੰਚਿਆ ਨਹੀਂ ਇੱਥੇ ਕੋਈ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਸਾਡਾ ਇਹ ਢਿਲਮਾ ਮਿਆਣੀ ਬਾਕਰ।
ਮਿਆਣੀ ਬਾਕਰਪੁਰ।
ਹਾਂਜੀ।
ਠੀਕ ਹੈ। ਤੇ ਕੋਈ ਤੁਹਾਡੇ ਕੋਈ ਆਇਡੈਂਟੀਟੀ ਕਾਰਡ ਕੋਈ ਹੈ ਬਣੇ, ਕਿੱਥੋਂ ਦੇ ਆ?
ਇੱਥੇ ਦੇ ਆਧਾਰ ਕਾਰਡ ਢਿਲਮਾ ਦੇ ਬਣੇ ਸਾਡੇ।
ਵੋਟਾਂ ਬਣੀਆਂ ਨੇ?
ਹਾਂਜੀ, ਵੋਟਾਂ ਬਣੀਆਂ ਢਿਲਮਾ ਦੀ।
ਕਿੰਨੇ ਲੋਕ, ਕਿੰਨੇ ਰਹਿੰਦੇ ਤੁਸੀਂ ਚਾਰ ਭਰਾ ਜਿਹੜੇ ਕਹਿ ਰਹੇ ਹੋ?
ਅਸੀਂ ਚਾਰ ਇੱਥੇ ਚਾਰ ਭਰਾ
ਪਰਿਵਾਰ ਕਿੰਨੇ ਜੀ ਆ ਪਰਿਵਾਰ ਦੇ?
ਜੀ। ਪਰਿਵਾਰ ਦੇ ਸਾਡੇ ਹੈਗੇ ਆ 13-14 ਜੀ ਹੈਗੇ ਘਰ ਦੇ।
ਠੀਕ ਹੈ।
ਹਾਂਜੀ।
ਹੁਣ ਸਮਾਨ ਕਿੱਥੇ ਗਿਆ ਇੱਥੇ, ਜਿਹੜਾ ਘਰੇਲੂ ਸਮਾਨ ਤੁਹਾਡਾ ਕਿੱਥੇ ਰੱਖਿਆ ਫਿਰ?
ਸਮਾਨ ਜੀ ਹੁਣ ਥੋੜਾ ਜਿਹਾ ਤੁਹਾਡੇ ਸਾਹਮਣੇ ਆ ਇੱਥੇ ਰੱਖਿਆ ਥੋੜਾ, ਤੇ ਬਾਕੀ ਮੰਡੀ ਚੱਲ ਗਏ ਆ। ਹਾਂਜੀ, ਇੱਦਾਂ ਹੁਣ ਬੇਘਰ ਹੋਏ ਪਏ ਆ ਜੀ, ਤੁਹਾਨੂੰ ਪਤਾ ਹੀ ਹੈ ਜੀ।
ਤੇ ਪ੍ਰਸ਼ਾਸਨ ਤੇ ਕਹਿ ਰਿਹਾ ਕਿ ਅਸੀਂ ਇਕੱਲੇ ਇਕੱਲੇ ਲੋਕੇਸ਼ਨ ਦੇ ਉੱਤੇ ਜਾ ਕੇ ਲੋਕਾਂ ਨੂੰ ਹਾਲ ਚਾਲ ਪੁੱਛਿਆ, ਉਹਨਾਂ ਦੀ ਮਦਦ ਕੀਤੀ, ਉਹਨਾਂ ਨੂੰ ਖਾਣ ਪੀਣ ਦਾ ਸਮਾਨ ਦਿੱਤਾ। ਕੀ ਪਹੁੰਚਿਆ ਤੁਹਾਡੇ ਕੋਲ?
ਕੋਈ ਨਹੀਂ ਪਹੁੰਚੇ, ਕੁਛ ਵੀ ਨਹੀਂ।
ਹੂੰ?
ਕੁਛ ਵੀ ਨਹੀਂ ਪਹੁੰਚਿਆ ਜੀ।
ਕੋਈ ਆਇਆ ਹੋਵੇ ਅਧਿਕਾਰੀ?
ਕੋਈ ਨਹੀਂ ਆਇਆ ਜੀ ਇੱਥੇ ਜਨਾਬ। 20-25 ਦਿਨ ਹੋ ਗਏ ਜੀ ਪਾਣੀ ਚੜੇ ਨੂੰ, ਕੋਈ ਇੱਥੇ ਸਾਡੇ ਮੱਥੇ ਨਹੀਂ ਲੱਗਾ ਕੋਈ। ਹਾਂਜੀ, ਵੋਟਾਂ ਲੈਣ ਦੀ ਵਾਰੀ ਤਾਂ ਆ ਜਾਂਦੇ ਆ ਜੀ, ਵੋਟਾਂ ਲੈਣ ਦੀ ਵਾਰੀ ਤਾਂ ਟੱਬਰ ਸਾਰਾ ਇਕੱਠਾ ਹੋ ਕੇ ਆ ਜਾਂਦਾ ਇੱਥੇ, ਤੇ ਉਹਦਾ ਸਾਨੂੰ ਕੋਈ ਮਦਦ ਨਹੀਂ ਮਿਲੀ ਜਾਂ 20-25 ਦਿਨ ਹੋ ਗਏ ਇੱਥੇ ਸਾਨੂੰ ਫਸਿਆ। ਹਾਂਜੀ।
ਹੁਣ ਤੁਸੀਂ ਕਿੱਦਾਂ ਛੰਨ ਪਾ ਕੇ ਫਿਰ ਇਦਾਂ ਤਰਪਾਲ ਨਾਲ ਰਹਿ ਰਹੇ ਇੱਥੇ?
ਹੁਣ ਟਾਈਮ ਪਾਸ ਕਰਨ ਜੀ ਤਰਪਾਲ ਤੰਬੂ ਲਾ ਕੇ ਇੱਥੇ ਬੈਠੇ ਆ ਜੀ ਸਾਈਡ ਤੇ।
ਤੇ ਤੁਸੀਂ ਪਾਣੀ ਇੰਨਾ ਵਧਿਆ ਹੋਇਆ, ਦਰਿਆ ਤੋਂ ਕਿੰਨੀ ਦੂਰੀ ਹੈ ਤੁਹਾਡੀ?
ਦਰਿਆ ਤਾਂ ਸਾਡੀ ਇੱਥੇ ਹੈਗੀ ਆ ਜੀ
15 ਕਿੱਲੇ ਹੋਣੇ।
15 ਕੁ ਕਿੱਲੇ ਹਟਵੇਂ ਹੈਗੇ ਜੀ ਦਰਿਆ ਦੇ।
15 ਕਿੱਲੇ ਹਟਣਾ ਤੇ ਜੇ ਪਾਣੀ ਵੱਧ ਜੇ ਤੁਸੀਂ ਉਦਾਂ ਗਏ ਕਿਉਂ ਨਹੀਂ ਇੱਥੋਂ?
ਹਾਂਜੀ। ਅਸੀਂ ਜਾਈਏ ਕਿੱਥੇ ਜੀ? ਇੱਥੇ ਹੁਣ ਸਾਡਾ ਸਮਾਨ, ਸਾਨੂੰ ਰਹਿਣ ਨੂੰ ਕੋਈ ਜਗ੍ਹਾ ਹੀ ਨਹੀਂ ਹੈ, ਟਿਕਾਣਾ ਹੀ ਨਹੀਂ ਸਾਡਾ ਕੋਈ। ਸਾਡਾ ਟਿਕਾਣਾ ਹੋਵੇ ਕੋਈ, ਰਹਿਣ ਨੂੰ ਦਿੱਤਾ ਹੋਵੇ ਤੇ ਅਸੀਂ ਜਾਈਏ ਕਿਤੇ।
ਕਿੰਨੇ ਸਾਲ ਹੋ ਗਏ ਇੱਥੇ ਰਹਿੰਦੇ?
ਇੱਥੇ ਸਾਨੂੰ ਹੋ ਗਏ ਜੀ 30-35 ਸਾਲ ਹੋ ਗਏ ਰਹਿੰਦੇ। ਹਾਂਜੀ।
ਕਿੰਨੀ ਕੁ ਵਾਰੀ ਪਾਣੀ ਦੀ ਮਾਰ ਝੱਲੀ ਹੈ?
ਪਾਣੀ ਜੀ 3-4 ਵਜੇ ਪਹਿਲਾਂ ਵੀ ਆ ਚੁੱਕਾ ਸੀ ਪਾਣੀ, ਇੱਕ ਸਾਲ ਛੱਡ ਕੇ। ਹਾਂਜੀ।
ਫਿਰ ਸੁਣਿਆ ਕਿਸੇ ਨੇ ਕੋਈ ਗੱਲ?
ਕਿਸੇ ਨੇ ਕੋਈ ਸੁਣਾਈ ਨਹੀਂ ਸਾਡੀ ਹੋਈ ਨਹੀਂ ਜੀ।
ਕੋਈ ਨਹੀਂ?
ਨਹੀਂ।
ਪਹਿਲਾਂ ਕੋਈ ਹੋਰ ਤੁਹਾਡੇ ਇੱਥੇ ਅੱਗ ਦੀ ਵੀ ਘਟਨਾ ਵਾਪਰੀ ਸੀ?
ਹਾਂਜੀ, ਅੱਗ ਲੱਗੀ ਸੀ ਜੀ, ਪਹਿਲਾਂ ਵੀ ਲੱਗੀ ਸੀ ਇੱਥੇ ਅੱਗ।
ਕੀ ਹੋਇਆ ਸੀ?
ਇਹ ਆ ਸ਼ਾਮ ਨੂੰ ਅੱਗ ਲੱਗ ਗਈ ਇੱਦਾਂ, ਤਾਂ ਬਸ ਤਾਰ ਤੋਂ ਮਰੇ ਲੱਗੀ ਕਿੱਦਾਂ ਕੋਈ ਪਤਾ ਨਹੀਂ ਲੱਗਾ ਜੀ ਉਹਦਾ। ਦਿਨੇ ਲੱਗ ਗਈ ਅੱਗ।
ਕਿੰਨੀਆਂ ਸੜੀਆਂ ਸਨ ਛੰਨਾਂ?
ਦੋ ਛੰਨਾਂ ਸੜ ਗਈਆਂ ਸੀ ਜੀ।
ਨੁਕਸਾਨ ਕੀ ਹੋਇਆ?
ਨੁਕਸਾਨ ਜੀ ਭਾਂਡੇ ਭੁੰਡੇ ਸੀ, ਮੰਜੇ ਮੁੰਜੇ ਸੜ ਗਏ ਸੀ ਸਾਰੇ। ਹਾਂਜੀ।
ਠੀਕ ਹੈ। ਹੁਣ ਜੇ ਪ੍ਰਸ਼ਾਸਨ ਨਹੀਂ ਪਹੁੰਚਿਆ, ਜ਼ਿਲ੍ਹਾ ਕਪੂਰਥਲਾ ਦੇ ਡੀਸੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜੀ ਸਾਡੀ ਅਪੀਲ ਇਹੀ ਹੈ ਵੀ ਚਲੋ ਸਾਨੂੰ ਕੋਈ ਨਾ ਕੋਈ ਸਾਡੀ ਮਦਦ ਕਰੇ।
ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ?
ਮਦਦ ਇਹੀ ਹੈ ਜੀ, ਹੁਣ ਜਿੱਦਾਂ ਡੁੱਬੇ ਪਏ ਆ ਜੀ, ਕੋਈ ਰਾਸ਼ਨ ਰੂਸ਼ਨ ਦੀ ਮਦਦ ਹੋ ਜਾਵੇ, ਤੇ ਇਹੀ ਸਾਡੀ ਅਪੀਲ ਹੈ ਜੀ।
ਮਾਲ ਡੰਗਰ ਕਿੱਥੇ ਆ?
ਮਾਲ ਡੰਗਰ ਜੀ ਇੱਥੇ ਮੰਡੀ 'ਚ ਆ ਸਾਡਾ ਸਾਰੇ।
ਤੇ ਉਹਨਾਂ ਦਾ ਕੋਈ ਚੋਕਰ ਚਾਕਰ ਮਿਲਦਾ ਫਿਰ?
ਕੋਈ ਰਾਸ਼ਨ ਉਹਨਾਂ ਕੋਈ ਨਹੀਂ ਪਹੁੰਚੇ ਜੀ ਉੱਥੇ।
ਉਹ ਕਿੱਦਾਂ ਡੰਗਰ ਦਾ ਕਿੱਦਾਂ ਸਰਦਾ?
ਉਹ ਟਾਈਮ ਪਾਸ ਕਰਨ ਦੇ ਜਿੱਦਾਂ ਤੋਰ ਫੇਰ ਕੇ ਮਾੜਾ ਮੋਟਾ ਲੈ ਆਉਂਦੇ ਆ, ਭੁੱਖੇ ਭਾਣੇ ਬੰਨ੍ਹ ਦਿੰਦੇ ਡੰਗਰ, ਮੁੜ ਕੇ ਕੀ ਕਰਨ।
ਮੇਰਾ ਨਾਮ ਸਦੀਕ ਹੈ ਜੀ।
ਸਦੀਕ, ਕਿੰਨਾ ਕੁ ਪਾਣੀ ਹੈਗਾ ਤੁਹਾਡੇ ਘਰ?
ਪਾਣੀ ਵਾਹਵਾ 3-4 ਫੁੱਟ ਪਾਣੀ ਚੜਿਆ ਇੱਥੇ।
ਅੱਛਾ।
ਤੇ ਪਰ ਲਗਭਗ ਵੀ ਹੁਣ 20 25 ਦਿਨ ਹੋ ਗਏ ਪਾਣੀ ਚੜੇ ਨੂੰ, ਤੇ ਕੋਈ ਮਦਦ ਨਹੀਂ ਸਾਨੂੰ ਇੱਥੇ ਪਹੁੰਚੀ ਸਾਡੀ।
ਕਿੰਨੇ ਘਰ ਹੈ ਤੁਹਾਡੇ?
ਸਾਡੇ ਇੱਥੇ ਘਰ ਚਾਰ ਹੈ ਜੀ, ਗਾੜੀ ਵੀ ਘਰ ਹੈਗੇ ਆ। ਗਾੜੀ ਤਿੰਨ ਚਾਰ ਘਰ ਗਾੜੀ ਹੈ ਜੀ, ਤੇ ਕੋਈ ਮਦਦ ਨਹੀਂ ਸਾਡੀ ਪਹੁੰਚਿਆ ਨਹੀਂ ਇੱਥੇ ਕੋਈ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਸਾਡਾ ਇਹ ਢਿਲਮਾ ਮਿਆਣੀ ਬਾਕਰ।
ਮਿਆਣੀ ਬਾਕਰਪੁਰ।
ਹਾਂਜੀ।
ਠੀਕ ਹੈ। ਤੇ ਕੋਈ ਤੁਹਾਡੇ ਕੋਈ ਆਇਡੈਂਟੀਟੀ ਕਾਰਡ ਕੋਈ ਹੈ ਬਣੇ, ਕਿੱਥੋਂ ਦੇ ਆ?
ਇੱਥੇ ਦੇ ਆਧਾਰ ਕਾਰਡ ਢਿਲਮਾ ਦੇ ਬਣੇ ਸਾਡੇ।
ਵੋਟਾਂ ਬਣੀਆਂ ਨੇ?
ਹਾਂਜੀ, ਵੋਟਾਂ ਬਣੀਆਂ ਢਿਲਮਾ ਦੀ।
ਕਿੰਨੇ ਲੋਕ, ਕਿੰਨੇ ਰਹਿੰਦੇ ਤੁਸੀਂ ਚਾਰ ਭਰਾ ਜਿਹੜੇ ਕਹਿ ਰਹੇ ਹੋ?
ਅਸੀਂ ਚਾਰ ਇੱਥੇ ਚਾਰ ਭਰਾ ਹਾਂ।
ਪਰਿਵਾਰ ਕਿੰਨੇ ਜੀ ਆ ਪਰਿਵਾਰ ਦੇ?
ਜੀ ਪਰਿਵਾਰ ਦੇ ਸਾਡੇ ਹੈਗੇ ਆ 13 14 ਜੀ ਹੈਗੇ ਘਰ ਦੇ।
ਠੀਕ ਹੈ।
ਹਾਂਜੀ।
ਹੁਣ ਸਮਾਨ ਕਿੱਥੇ ਗਿਆ ਇੱਥੇ, ਜਿਹੜਾ ਘਰੇਲੂ ਸਮਾਨ ਤੁਹਾਡਾ ਕਿੱਥੇ ਰੱਖਿਆ ਫਿਰ?
ਸਮਾਨ ਜੀ ਹੁਣ ਥੋੜਾ ਜਿਹਾ ਤੁਹਾਡੇ ਸਾਹਮਣੇ ਆ ਇੱਥੇ ਰੱਖਿਆ ਥੋੜਾ, ਤੇ ਬਾਕੀ ਮੰਡੀ ਚੱਲ ਗਏ ਆ। ਹਾਂਜੀ, ਇੱਦਾਂ ਹੁਣ ਬੇਘਰ ਹੋਏ ਪਏ ਆ ਜੀ, ਤੁਹਾਨੂੰ ਪਤਾ ਹੀ ਹੈ ਜੀ।
ਤੇ ਪ੍ਰਸ਼ਾਸਨ ਤੇ ਕਹਿ ਰਿਹਾ ਕਿ ਅਸੀਂ ਇਕੱਲੇ ਇਕੱਲੇ ਲੋਕੇਸ਼ਨ ਦੇ ਉੱਤੇ ਜਾ ਕੇ ਲੋਕਾਂ ਨੂੰ ਹਾਲ ਚਾਲ ਪੁੱਛਿਆ, ਉਹਨਾਂ ਦੀ ਮਦਦ ਕੀਤੀ, ਉਹਨਾਂ ਨੂੰ ਖਾਣ ਪੀਣ ਦਾ ਸਮਾਨ ਦਿੱਤਾ। ਕੀ ਪਹੁੰਚਿਆ ਤੁਹਾਡੇ ਕੋਲ?
ਕੋਈ ਨਹੀਂ ਪਹੁੰਚੇ, ਕੁਛ ਵੀ ਨਹੀਂ।
ਹੂੰ?
ਕੁਛ ਵੀ ਨਹੀਂ ਪਹੁੰਚਿਆ ਜੀ।
ਕੋਈ ਆਇਆ ਹੋਵੇ ਅਧਿਕਾਰੀ?
ਕੋਈ ਨਹੀਂ ਆਇਆ ਜੀ ਇੱਥੇ ਜਨਾਬ। 20 25 ਦਿਨ ਹੋ ਗਏ ਜੀ ਪਾਣੀ ਚੜੇ ਨੂੰ, ਕੋਈ ਇੱਥੇ ਸਾਡੇ ਮੱਥੇ ਨਹੀਂ ਲੱਗਾ ਕੋਈ। ਹਾਂਜੀ, ਵੋਟਾਂ ਲੈਣ ਦੀ ਵਾਰੀ ਤਾਂ ਆ ਜਾਂਦੇ ਆ ਜੀ, ਵੋਟਾਂ ਲੈਣ ਦੀ ਵਾਰੀ ਤੇ ਟੱਬਰ ਸਾਰਾ ਇਕੱਠਾ ਹੋ ਕੇ ਆ ਜਾਂਦਾ ਇੱਥੇ, ਤੇ ਉਹਦਾ ਸਾਨੂੰ ਕੋਈ ਮਦਦ ਨਹੀਂ ਮਿਲੀ ਜਾਂ 20 25 ਦਿਨ ਹੋ ਗਏ ਇੱਥੇ ਸਾਨੂੰ ਫਸਿਆ। ਹਾਂਜੀ।
ਹੁਣ ਤੁਸੀਂ ਕਿੱਦਾਂ ਛੰਨ ਪਾ ਕੇ ਫਿਰ ਇਦਾਂ ਤਰਪਾਲ ਨਾਲ ਰਹਿ ਰਹੇ ਇੱਥੇ?
ਹੁਣ ਇਹ ਟਾਈਮ ਪਾਸ ਕਰਨ ਜੀ ਤਰਪਾਲ ਤੰਬੂ ਲਾ ਕੇ ਇੱਥੇ ਬੈਠੇ ਆ ਜੀ ਸਾਈਡ ਤੇ।
ਤੇ ਤੁਸੀਂ ਪਾਣੀ ਇੰਨਾ ਵਧਿਆ ਹੋਇਆ, ਦਰਿਆ ਤੋਂ ਕਿੰਨੀ ਦੂਰੀ ਹੈ ਤੁਹਾਡੀ?
ਦਰਿਆ ਤਾਂ ਸਾਡੀ ਇੱਥੇ ਹੈਗੀ ਆ ਜੀ
15 ਕਿੱਲੇ ਹੋਣੇ।
15 ਕੁ ਕਿੱਲੇ ਹਟਵੇਂ ਹੈਗੇ ਜੀ ਦਰਿਆ ਤੋਂ।
15 ਕਿੱਲੇ ਹਟਣਾ ਤੇ ਜੇ ਪਾਣੀ ਵੱਧ ਜੇ ਤੁਸੀਂ ਉਦਾਂ ਗਏ ਕਿਉਂ ਨਹੀਂ ਇੱਥੋਂ?
ਹਾਂਜੀ। ਅਸੀਂ ਜਾਈਏ ਕਿੱਥੇ ਜੀ? ਇੱਥੇ ਹੁਣ ਸਾਡਾ ਸਮਾਨ, ਸਾਨੂੰ ਰਹਿਣ ਨੂੰ ਕੋਈ ਜਗ੍ਹਾ ਹੀ ਨਹੀਂ ਹੈ, ਟਿਕਾਣਾ ਹੀ ਨਹੀਂ ਸਾਡਾ ਕੋਈ। ਸਾਡਾ ਟਿਕਾਣਾ ਹੋਵੇ ਕੋਈ, ਰਹਿਣ ਨੂੰ ਦਿੱਤਾ ਹੋਵੇ ਤੇ ਅਸੀਂ ਜਾਈਏ ਕਿਤੇ।
ਕਿੰਨੇ ਸਾਲ ਹੋ ਗਏ ਇੱਥੇ ਰਹਿੰਦਿਆਂ?
ਇੱਥੇ ਸਾਨੂੰ ਹੋ ਗਏ ਜੀ 30 35 ਸਾਲ ਹੋ ਗਏ ਰਹਿੰਦੇ। ਹਾਂਜੀ।
ਕਿੰਨੀ ਕੁ ਵਾਰੀ ਪਾਣੀ ਦੀ ਮਾਰ ਝੱਲੀ ਹੈ?
ਪਾਣੀ ਜੀ 3-4 ਵਜੇ ਪਹਿਲਾਂ ਵੀ ਆ ਚੁੱਕਾ ਸੀ ਪਾਣੀ, ਇੱਕ ਸਾਲ ਛੱਡ ਗਈ। ਹਾਂਜੀ।
ਫਿਰ ਸੁਣਿਆ ਕਿਸੇ ਨੇ ਕੋਈ ਗੱਲ?
ਕਿਸੇ ਨੇ ਕੋਈ ਸੁਣਾਈ ਨਹੀਂ ਸਾਡੀ ਹੋਈ ਨਹੀਂ ਜੀ।
ਕੋਈ ਨਹੀਂ?
ਨਹੀਂ।
ਪਹਿਲਾਂ ਕੋਈ ਹੋਰ ਤੁਹਾਡੇ ਇੱਥੇ ਅੱਗ ਦੀ ਵੀ ਘਟਨਾ ਵਾਪਰੀ ਸੀ?
ਹਾਂਜੀ, ਅੱਗ ਲੱਗੀ ਸੀ ਜੀ, ਪਹਿਲਾਂ ਵੀ ਲੱਗੀ ਸੀ ਇੱਥੇ ਅੱਗ।
ਕੀ ਹੋਇਆ ਸੀ?
ਇਹ ਆ ਸ਼ਾਮ ਨੂੰ ਅੱਗ ਲੱਗ ਗਈ ਤਾਂ ਬਸ ਤਾਰ ਤੋਂ ਮਰੇ ਲੱਗੀ ਕਿੰਨਾ ਕੋਈ ਪਤਾ ਨਹੀਂ ਲੱਗਾ ਜੀ ਉਹਦਾ। ਦਿਨੇ ਲੱਗ ਗਈ ਅੱਗ।
ਕਿੰਨੀਆਂ ਸੜੀਆਂ ਸਨ ਛੰਨਾਂ?
ਦੋ ਛੰਨਾਂ ਸੜ ਗਈਆਂ ਸੀ ਜੀ।
ਨੁਕਸਾਨ ਕੀ ਹੋਇਆ?
ਨੁਕਸਾਨ ਜੀ ਭਾਂਡੇ ਭੁੰਡੇ ਸੀ, ਮੰਜੇ ਮੁੰਜੇ ਸੜ ਗਏ ਸੀ ਸਾਰੇ। ਹਾਂਜੀ।
ਠੀਕ ਹੈ, ਹੁਣ ਜੇ ਪ੍ਰਸ਼ਾਸਨ ਨਹੀਂ ਪਹੁੰਚਿਆ, ਜ਼ਿਲ੍ਹਾ ਕਪੂਰਥਲਾ ਦੇ ਡੀਸੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜੀ ਸਾਡੀ ਅਪੀਲ ਇਹੀ ਹੈ ਵੀ ਚਲੋ ਸਾਨੂੰ ਕੋਈ ਨਾ ਕੋਈ ਸਾਡੀ ਮਦਦ ਕਰੇ।
ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ?
ਮਦਦ ਇਹੀ ਹੈ ਜੀ, ਹੁਣ ਜਿੱਦਾਂ ਡੁੱਬੇ ਪਏ ਆ ਜੀ, ਕੋਈ ਰਾਸ਼ਨ ਰੂਸ਼ਨ ਦੀ ਮਦਦ ਹੋ ਜਾਵੇ, ਤੇ ਇਹੀ ਸਾਡੀ ਅਪੀਲ ਹੈ ਜੀ।
ਮਾਲ ਡੰਗਰ ਕਿੱਥੇ ਆ?
ਮਾਲ ਡੰਗਰ ਜੀ ਇੱਥੇ ਮੰਡੀ 'ਚ ਆ ਸਾਡਾ ਸਾਰੇ।
ਤੇ ਉਹਨਾਂ ਦਾ ਕੋਈ ਚੋਕਰ ਚਾਕਰ ਮਿਲਦਾ ਫਿਰ?
ਕੋਈ ਰਾਸ਼ਨ ਉਹਨਾਂ ਕੋਈ ਨਹੀਂ ਪਹੁੰਚੇ ਜੀ ਉੱਥੇ।
ਉਹ ਕਿੱਦਾਂ ਡੰਗਰ ਦਾ ਕਿੱਦਾਂ ਸਰਦਾ?
ਉਹ ਟਾਈਮ ਪਾਸ ਕਰਨ ਦੇ ਜਿੱਦਾਂ ਤੋਰ ਫੇਰ ਕੇ ਮਾੜਾ ਮੋਟਾ ਲੈ ਆਉਂਦੇ ਆ, ਭੁੱਖੇ ਭਾਣੇ ਬੰਨ੍ਹ ਦਿੰਦੇ ਡੰਗਰ, ਮੁੜ ਕੇ ਕੀ ਕਰਨਾ।